ਜਲੰਧਰ ਦੇ ਅਬਾਦਪੁਰਾ ਵਿਖੇ ਕਾਂਗਰਸ ਨੇਤਾ ਅਨਿਲ ਕੁਮਾਰ ਵਾਰਡ ਨੰਬਰ ਚੌਂਤੀ ਵੱਲੋਂ ਪ੍ਰੀਨਿਰਵਾਨ ਦਿਵਸ ਮੌਕੇ ਡਾਕਟਰ ਬੀ ਆਰ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ, ਜਿਸ 'ਚ ਅਨਿਲ ਕੁਮਾਰ ਨੇ ਕਿਹਾ ਕਿ ਬਾਬਾ ਸਾਹਿਬ ਨੇ ਸਾਨੂੰ ਦੇਸ਼ ਦੇ ਸੰਵਿਧਾਨ ਤੇ ਹਰ ਤਰ੍ਹਾਂ ਦੇ ਹੱਕ ਅਧਿਕਾਰ ਲੈ ਕੇ ਦਿੱਤੇ ਹਨ ਤੇ ਦੇਸ਼ ਦੇ ਚੰਗੇ ਪੜ੍ਹੇ ਲਿਖੇ ਨਾਗਰਿਕ ਹੋਣ ਦੇ ਨਾਤੇ ਦੇਸ਼ ਦੀਆਂ ਸਰਕਾਰਾਂ ਨੂੰ ਸੰਵਿਧਾਨ ਦੇ ਆਰਟੀਕਲਾਂ ਨੂੰ ਸਕੂਲ ਦੇ ਕਾਲਜ ਦੇ ਸਿਲੇਬਸ 'ਚ ਜ਼ਰੂਰ ਲੈ ਕੇ ਆਉਣਾ ਚਾਹੀਦਾ ਹੈ, ਤਾਂ ਜੋ ਨੌਜਵਾਨ ਲੜਕੇ ਲੜਕੀਆਂ ਨੂੰ ਉਹਨਾਂ ਦੇ ਅਧਿਕਾਰਾਂ ਦਾ ਪਤਾ ਲੱਗ ਸਕੇ ਤੇ ਦੇਸ਼ 'ਚ ਕ੍ਰਾਈਮ ਰੇਟ ਘਟ ਸਕੇ। ਜਲੰਧਰ ਤੋਂ ਵਰਿੰਦਰ ਸਿੰਘ ਦੀ ਰਿਪੋਰਟ।
ਮੈਂ ਅਨਿਲ ਕੁਮਾਰ, ਕਾਂਗਰਸੀ ਨੇਤਾ, ਵਾਰਡ ਨੰਬਰ ਚੌਂਤੀ ਤੋਂ, ਤੇ ਅੱਜ ਪ੍ਰੀਨਿਰਵਾਣ ਦਿਵਸ ਦੇ ਮੌਕੇ ਤੇ ਅਸੀਂ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਨੂੰ ਅ, ਨਿੱਘੀ ਸ਼ਰਧਾਂਜਲੀ ਦੇਣ ਆਏ ਹੋਏ ਸੀਗੇ, ਆਪਣੇ ਸਾਥੀਆਂ ਸਮੇਤ ਪਹੁੰਚੇ ਹੋਏ ਸੀ। ਤੇ ਜਿੱਦਾਂ ਕਿ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਨੇ ਸਾਨੂੰ ਅ, ਸਾਨੂੰ ਅ, ਸੰਵਿਧਾਨ ਦੇ ਰੂਪ ਵਿੱਚ ਇੱਕ ਜੀਵਨ ਦਾਨ ਦਿੱਤਾ ਆ ਕਿ ਹਰ ਸਮਾਜ ਦੇ ਹਰ ਵਰਗ ਦੇ ਲਈ ਉਹਦੇ ਵਿੱਚ ਜਿਹੜੇ ਆਰਟੀਕਲਸ ਦਿੱਤੇ ਆ, ਉਹਨਾਂ ਦੇ ਹੱਕ ਹਕੂਕਾਂ ਦੀ ਗੱਲ ਕੀਤੀ ਗਈ ਆ। ਇਸ ਲਈ ਅਸੀਂ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਦੇ ਹਮੇਸ਼ਾ ਕਰਜ਼ਦਾਰ ਰਵਾਂਗੇ। ਜਿਹੜੇ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਨੇ ਉਹਦੇ ਵਿੱਚ ਅ, ਸਾਨੂੰ ਫੰਡਾਮੈਂਟਲ ਅਧਿਕਾਰ ਦਿੱਤੇ ਆ, right to speech, right to education, right to equality, ਹੋਰ ਕਈ ਫੰਡਾਮੈਂਟਲ ਅਧਿਕਾਰ ਦਿੱਤੇ ਹੋਏ ਆ। ਉਹਨਾਂ ਦੇ ਅਧਿਕਾਰਾਂ ਦਾ ਸਾਨੂੰ ਸਹੀ ਰੂਪ ਵਿੱਚ ਪ੍ਰਯੋਗ ਕਰਨਾ ਚਾਹੀਦਾ ਆ। ਤੇ ਮੈਂ ਮੌਕੇ ਦੀ ਸਰਕਾਰਾਂ ਨੂੰ ਵੀ ਇਹ ਅਪੀਲ ਕਰਦਾ ਆ ਕਿ ਉਹ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਦੇ ਜਿਹੜੇ ਲਿਖਿਤ ਰੂਪ ਵਿੱਚ ਸੰਵਿਧਾਨ ਨੂੰ ਅ, ਅ, ਬੱਚਿਆਂ ਦੀ ਜਿਹੜੀ ਐਜੂਕੇਸ਼ਨ ਦੇ ਵਿੱਚ ਉਹਦੇ ਕੁਝ ਆਰਟੀਕਲਸ ਐਡ ਕਰਨ, ਤਾਂ ਜੋ ਦੇਸ਼ ਦੇ ਜਿਹੜੇ ਅ, ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਉਹਨਾਂ ਦੇ ਹੱਕ ਹਕੂਕਾਂ ਦਾ ਪਤਾ ਲੱਗ ਸਕੇ ਤੇ ਉਹ ਆਪਣੇ ਅ, ਸਹੀ ਰਸਤੇ ਤੇ ਚੱਲ ਸਕਣ।